ਕਦੇ ਰੌਲਾ ਹੀ ਨਹੀਂ ਪਿਆ। ਇੱਥੇ ਅੱਠ ਕਿਲੋਮੀਟਰ ਦੇ ਏਰੀਏ 'ਚ ਕਿਉਂ ਰੌਲਾ ਪੈ ਗਿਆ ਬਈ? ਇਹ ਡੀਸੀ ਬਠਿੰਡਾ ਕਹਿ ਰਿਹਾ ਹੈ ਕਿ ਇੱਥੇ ਹੀ ਰੌਲਾ ਕਿਉਂ ਪੈ ਗਿਆ? ਡੀਸੀ ਸਾਹਿਬ, ਪਹਿਲਾਂ ਆਪਣੇ ਗਰਬਾਨ 'ਚ ਨਿਗਾਹ ਮਾਰ ਲਓ ਤੁਸੀਂ। ਪਥਰਿਆਲੇ ਤੁਸੀਂ ਕਿੰਨੀ ਵਾਰੀ ਲਾਠੀ ਚਾਰਜ ਕੀਤਾ ਬਈ ਐਸੇ ਸੜਕ ਤੇ? ਭਵਾਨੀਗੜ੍ਹ ਖਟਰਾ ਐਕਸਪ੍ਰੈਸ ਤੇ ਕਿੰਨਾ ਰੌਲਾ ਪਿਆ ਬਈ? ਉਹੀ ਖਟਰਾ ਐਕਸਪ੍ਰੈਸ ਤੇ ਮਲੇਰਕੋਟਲੇ ਕਿੰਨੀ ਵਾਰੀ ਰੌਲਾ ਪੈ ਗਿਆ? ਉਸੇ ਖਟਰਾ ਐਕਸਪ੍ਰੈਸ ਦਾ ਕਪੂਰਥਲੇ ਕਿਉਂ ਰੌਲਾ ਪੈ ਰਿਹਾ ਹੈ? ਇਹਨੂੰ ਗੁੰਮਰਾਹ ਕਰਦੇ ਹੋ ਬਈ ਤੁਸੀਂ ਭਲਾ? ਤੁਸੀਂ ਪਹਿਲਾਂ ਇਹ ਦੱਸੋ ਵੀ ਪੰਜਾਬ ਦੇ ਵਿੱਚ ਕਿੰਨੇ ਕੌਮੀ ਸ਼ਾਹਮਾਰਗ ਕੱਢੇ ਆ ਤੁਸੀਂ? ਆਹ ਸੜਕਾਂ ਚੌੜੀਆਂ ਕੀਤੀਆਂ ਨੇ, ਜੰਗਲ ਪੱਟੇ, ਜ਼ਮੀਨਾਂ ਰੋਕੀਆਂ ਨੇ। ਕਿੰਨੇ ਸ਼ਹਿਰਾਂ ਦੇ ਬਾਈਪਾਸ ਨਿਕਲੇ ਨੇ? ਕਿੰਨੇ ਵੱਧ ਜ਼ਮੀਨਾਂ ਕੱਟੀਆਂ ਨੇ? ਕਦੇ ਕੋਈ ਰੌਲਾ ਪਿਆ? ਕਿਉਂ ਨਹੀਂ ਪਿਆ? ਕਿਉਂਕਿ ਉਹਨਾਂ ਨੂੰ ਕੀਮਤ ਪੂਰੀ ਮਿਲ ਗਈ, ਵੱਧ ਕੀਮਤਾਂ ਮਿਲ ਗਈਆਂ ਅੰਦਾਜ਼ੇ ਨਾਲੋਂ। ਉਹ ਬਰਦਾਸ਼ਤ ਕਰਕੇ ਕਿਸਾਨਾਂ ਨੇ ਜ਼ਮੀਨਾਂ ਦੇ ਦਿੱਤੀਆਂ, ਸਰਕਾਰ ਨੇ ਲੈ ਲਈਆਂ, ਸਾਡਾ ਕਾਹਦਾ ਰੌਲਾ ਵੀ? ਇਹ ਭਾਰਤਮਾਲਾ ਪ੍ਰੋਜੈਕਟ ਨੇ ਕਿਉਂ ਰੌਲਾ ਪੈ ਗਿਆ? ਕਿਉਂਕਿ ਇਹਦੇ ਪਿਛਲੇ ਪਾਸੇ ਬਹੁਤ ਵੱਡੀ ਤਾਕਤ ਹੈ, ਜਿਹੜੀ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕਾਰਪੋਰੇਟ ਦੀਆਂ ਸੜਕਾਂ ਨੇ, ਬਹੁਤ ਵੱਡੀਆਂ ਜੋ ਕੰਪਨੀਆਂ ਦੀਆਂ ਸੜਕਾਂ ਨੇ। ਇਹਨਾਂ ਤੇ ਉਹਨਾਂ ਕੰਪਨੀਆਂ ਨੇ ਆਉਣਾ ਜਿਨ੍ਹਾਂ ਦਾ ਘੰਟੇ ਦਾ ਸਤਾਹਠ ਕਰੋੜ ਰੁਪਈਆ ਆਮਦਨ ਹੈ ਘੰਟੇ ਦੀ, ਜਿਨ੍ਹਾਂ ਦੀ ਇੱਕ ਦਿਨ ਦੀ ਸੋਲਾਂ ਸੌ ਚੌਵੀ ਕਰੋੜ ਰੁਪਈਆ ਆਮਦਨ ਬਣਦੀ ਹੈ, ਉਹਨਾਂ ਨੇ ਇੱਥੇ ਆਉਣਾ ਬਾਈ। ਤੁਸੀਂ ਪੰਜਾਬ ਦਾ ਇੱਕ ਨਕਸ਼ਾ ਚੱਕੋ ਹਿੰਦੁਸਤਾਨ ਦਾ, ਜੰਮੂ ਤੋਂ ਲੈ ਕੇ ਬੰਗਲੌਰ ਤੱਕ, ਬੰਦਰਗਾਹ ਤੱਕ ਇੱਕ ਸੜਕ ਨਿਕਲੀ ਹੋਈ ਹੈ ਸਾਰੇ ਹਿੰਦੁਸਤਾਨ ਦੇ ਵਿਚਾਲ ਦੀ, ਜਮਾਂ ਸਿੱਧੀ ਜਾਂਦੀ ਹੈ। ਆਹ ਸੜਕ ਰਸਤੇ 'ਚ ਤੁਸੀਂ ਆਏ ਹੋਣੇ, ਦੇਖਿਆ ਹੋਣਾ ਤੁਸੀਂ, ਕਿਸੇ ਕਿਸਾਨ ਦਾ ਕੋਠਾ ਪਾਇਆ ਹੋਇਆ, ਕੋਠਾ ਵਿਚਾਲੇ ਆ ਗਿਆ ਉਹਦੇ, ਅੱਧਾ ਟੱਕ ਇੱਧਰ ਰਿਹਾ, ਅੱਧਾ ਟੱਕ ਇੱਧਰ ਰਿਹਾ। ਤੁਸੀਂ ਜੇ ਕਿਸੇ ਨੇ ਚੀਜ਼ ਦੇਣੀ ਹੈ ਬਾਈ, ਜੇ ਕਿਸੇ ਨੇ ਲੈਣੀ ਹੈ, ਉੱਥੇ ਤੁਸੀਂ ਵਿੱਚ ਵਿਚਾਲੇ ਵਿਚੋਲੇ ਹੋ ਕੇ ਇੱਕ ਧਿਰ ਨੂੰ ਦੱਬ ਰਹੇ ਹੋ। ਜਿਹੜੀ ਨੀਵੀਂ ਹੈ ਉਹਦਾ ਪੱਖ ਪੂਰਨਾ, ਜਿਨ੍ਹਾਂ ਕੋਲੇ ਪੈਸੇ ਗਿਣੇ ਨਹੀਂ ਜਾਂਦੇ ਉਹਨਾਂ ਦਾ ਪੱਖ ਪੂਰਨਾ, ਜਿਹੜੇ ਬੇਅਰਥ ਪੈਸੇ ਖਰਚ ਕਰਦੇ ਨੇ ਉਹਨਾਂ ਦਾ ਪੱਖ ਪੂਰਦੇ ਹੋ, ਜਿਨ੍ਹਾਂ ਦਾ ਕੋਠੇ ਇੱਕ ਘੰਟੇ ਦੇ ਵਿੱਚ, ਜਿਨ੍ਹਾਂ ਦੇ ਇੱਕ ਮਿੰਟ ਦਾ ਦੋ ਕਰੋੜ ਰੁਪਇਆ ਆਮਦਨ ਹੈ ਜਿਹੜੀ, ਉਹਨਾਂ ਦਾ ਪੱਖ ਕਰਦੇ ਹੋ ਬਈ।
ਇੱਕ ਮਿੰਟ ਕਿੰਨਾ ਹੁੰਦਾ ਹੈ? ਇੱਕ ਮਿੰਟ ਦੇ ਵਿੱਚ ਦੋ ਕਰੋੜ ਰੁਪਈਆ ਬਣਦਾ ਜਿਹਦਾ ਉਹਨਾਂ ਦਾ ਪੱਕਾ। ਇਸ ਕਰਕੇ ਭਰਾਵਾ, ਇਹ ਵੱਡਾ ਰੌਲਾ ਹੈ, ਛੋਟਾ ਰੌਲਾ ਨਹੀਂ ਹੈ। ਇਹ ਦੁਨੀਆ ਵਾਲੇ ਦਾ ਰੌਲਾ ਨਹੀਂ ਹੈ। ਇਹ ਭਾਰਤ ਮਾਲਾ ਪ੍ਰੋਜੈਕਟ ਜਾਂ ਸੜਕਾਂ ਦਾ ਰੌਲਾ ਨਹੀਂ ਹੈ। ਇਹ ਤੁਹਾਡੀ ਮੋਰਚਾਬੰਦੀ ਤੇ ਘੇਰੇ ਦਾ ਰੌਲਾ ਹੈ। ਆਹ ਘੇਰਾ ਘੱਤ ਰਿਹਾ ਤੁਹਾਨੂੰ ਸੜਕਾਂ ਨਹੀਂ, ਉਧਰ ਦੀਆਂ ਫੌਜਾਂ ਢੋ ਕੇ ਇੱਧਰ ਲਿਆਇਆ ਕਰਨਗੇ, ਇੱਧਰਲਾ ਮਾਲ ਚੱਕ ਕੇ ਉੱਧਰ ਲਿਆਇਆ ਕਰਨਗੇ। ਸਾਰੀਆਂ ਜ਼ਮੀਨਾਂ ਨੱਪਣੀਆਂ ਨੇ ਤੁਹਾਡੀਆਂ ਬਾਈ, ਸਾਰੀਆਂ ਜ਼ਮੀਨਾਂ ਨੱਪਣੀਆਂ। ਤੁਸੀਂ ਕਾਬੂ ਉਦੋਂ ਹੋਵੋਗੇ ਜਦੋਂ ਜ਼ਮੀਨਾਂ ਤੋਂ ਤੁਹਾਡੀ ਮਾਲਕੀ ਖਤਮ ਹੋ ਜੂ, ਉਸ ਤੋਂ ਬਾਅਦ ਤੁਸੀਂ ਗੁਲਾਮ ਹੋਵੋਗੇ। ਆਹ ਪਾਲਿਸੀ ਹੈ। ਅਜੇ ਤਾਂ ਇੰਨਾ ਕੁ ਹੈ, ਅਜੇ ਤਾਂ ਆਪਾਂ ਕੁਝ ਬੋਲਣ ਜੋਗੇ ਆ। ਜੇ ਜ਼ਮੀਨਾਂ ਨਾ ਰਹੀਆਂ, ਬੋਲਣ ਜੋਗੇ ਰਹਿਣੇ ਨਹੀਂ, ਬੋਲਣ ਜੋਗੇ ਛੱਡਣਾ ਨਹੀਂ। ਕਿਸੇ ਨੂੰ ਵਕਤ ਤੋਂ ਪਹਿਲਾਂ ਲੱਗ ਸਕਦੀ ਹੈ ਗੱਲ ਇਹ ਕਿ ਜੇ ਜ਼ਮੀਨਾਂ ਦਾ ਰੌਲਾ ਸਾਰਾ ਪੰਜਾਬ ਉੱਠ ਕੇ ਕਿਉਂ ਨਹੀਂ ਆਇਆ, ਪੰਜਾਬ ਕਿਉਂ ਨਹੀਂ ਉੱਠ ਕੇ ਆਇਆ, ਤਾਂ ਸਾਨੂੰ ਪਤਾ ਨਹੀਂ ਬਾਈ। ਅੱਜ ਤੋਂ ਤੀਹ ਸਾਲ ਪਹਿਲਾਂ ਜਿਹੜੀਆਂ ਅਸੀਂ ਗੱਲਾਂ ਬੋਲੀਆਂ ਸੀ, ਉਹ ਸੱਚ ਹੋ ਗਈਆਂ ਕਿ ਨਹੀਂ? ਤੁਹਾਨੂੰ ਕਿਹਾ ਸੀ ਅੱਜ ਤੋਂ ਤੀਹ ਸਾਲ ਪਹਿਲਾਂ ਕਿ ਜ਼ਮੀਨਾਂ ਦੀ ਮਾਲਕੀ ਦੇ ਵਿੱਚ ਤੁਹਾਡੇ ਦਸਤਖਤ ਅੰਗੂਠਿਆਂ ਦੀ ਲੋੜ ਨਹੀਂ, ਨੰਬਰਦਾਰ ਪਟਵਾਰੀ ਦੀ ਲੋੜ ਨਹੀਂ, ਗਰਦਾਵਰ ਤੇ ਕਾਨੂੰਗੋ ਦੀ ਲੋੜ ਨਹੀਂ। ਜ਼ਮੀਨਾਂ ਦੀ ਮਾਲਕੀ ਰਾਤੋਂ ਰਾਤ ਬਦਲ ਜਾਂਦੀ ਹੈ ਬਾਈ। ਇਹ ਫਰਦ ਤੇ ਚਾੜਨੀ ਹੈ, ਤੁਹਾਡਾ ਖਾਤਾ ਨੰਬਰ ਲੈ ਕੇ ਤੁਹਾਡੇ ਖਾਤੇ ਦੇ ਵਿੱਚ ਪੈਸੇ ਭੇਜ ਕੇ ਸਰਕਾਰ ਤੁਹਾਨੂੰ ਪੈਸੇ ਦੇਈ ਬੈਠੀ ਹੈ। ਕਿਸਾਨਾਂ ਦੇ ਘਰੇ ਧੇਲਾ ਨਹੀਂ ਆਇਆ, ਜ਼ਮੀਨ ਦੀ ਮਾਲਕੀ ਕੰਪਨੀ ਦੀ ਬਣ ਗਈ, ਪੈਸੇ ਬੈਂਕ 'ਚ ਪਏ ਨੇ, ਕਿਸਾਨ ਚੱਕਣ ਨਹੀਂ ਜਾਂਦੇ। ਐ ਬਦਲਦੀ ਆ ਮਾਲਕੀ। ਤੁਸੀਂ ਸੱਚ ਨਹੀਂ ਮੰਨਦੇ ਸੀ ਬਾਈ ਉਦੋਂ, ਤੁਸੀਂ ਤਾਂ ਉਦੋਂ ਵੀ ਨਹੀਂ ਸੱਚ ਮੰਨਿਆ ਜਦੋਂ ਅਸੀਂ ਕਹਿੰਦੇ ਸੀ ਪਾਣੀ ਮੁੱਲ ਮਿਲਿਆ ਕਰੂਗਾ ਬਾਈ। ਹੁਣ ਬੋਤਲਾਂ ਬੈਠੇ ਬੈਠੇ ਕਹਿੰਦੇ ਨੇ ਉਹਨਾਂ ਬੰਦੇ, ਭਈਆ ਇੱਕ ਬੋਤਲ ਪਾਣੀ ਦੀ ਲੈ ਕੇ ਆਉਣਾ। ਇਹ ਸਾਰਾ ਕੁਝ ਵਾਪਰ ਰਿਹਾ, ਵਕਤ ਤੋਂ ਪਹਿਲਾਂ ਕਹੀਆਂ ਹੋਈਆਂ ਗੱਲਾਂ ਝੂਠੀਆਂ ਲੱਗਦੀਆਂ ਨੇ। ਇਸ ਕਰਕੇ ਤੁਹਾਨੂੰ ਸੁਚੇਤ ਕਰਦੇ ਆ, ਤੁਹਾਨੂੰ ਅਲਰਟ ਕਰਦੇ ਆ ਕਿ ਹੁਣ ਵੀ ਬਹੁਤ ਵਾਰ ਆ ਰਿਹਾ ਪ੍ਰਸ਼ਾਸਨ ਵੱਲੋਂ ਕਿ ਸਾਡੇ ਬਾਰਾਂ ਬੰਦੇ ਜ਼ਖਮੀ ਕਰਤੇ ਪੁਲਿਸ ਦੇ, ਉਹਨਾਂ ਨੂੰ ਆਪਦੇ ਕਹਿੰਦੇ ਆ ਇਹ ਜਿਹੜੇ ਜ਼ਖਮੀ ਹੋਏ ਨੇ। ਨਾ ਉਧਰਲੇ ਸਾਡੇ ਜ਼ਖਮੀ ਇਹਨਾਂ ਦੇ, ਨਾ ਜਿਹੜੇ ਦੋ ਦਰਜਨ ਇੱਧਰ ਹੋਏ ਨੇ ਜ਼ਖਮੀ ਉਹ ਇਹਨਾਂ ਦੇ।
ਇਹ ਤਾਂ ਸਾਰੇ ਸਾਡੇ ਹੀ ਨੇ ਬਾਈ, ਤੁਹਾਡਾ ਇਹਨਾਂ 'ਚ ਕੀ ਹੈ, ਦੱਸੋ ਮੈਨੂੰ, ਦੱਸ ਦਿਓ। ਕਿਹੜਾ ਅੰਬਾਨੀ ਦਾ ਇਹਨਾਂ 'ਚ, ਕਿਹੜਾ ਕਾਰਗਲ ਦਾ, ਕਿਹੜਾ ਬਿਰਲੇ ਦਾ ਮੁੰਡਾ, ਕਿਹੜਾ ਕਿਤੇ ਵੱਡੇ ਅਫਸਰ ਦਾ ਮੁੰਡਾ, ਕਿਹੜਾ ਕਿਸੇ ਸਿਆਸੀ ਲੀਡਰ ਦਾ ਮੁੰਡਾ ਜਿਹੜਾ ਜ਼ਖਮੀ ਹੋਇਆ? ਇਹ ਸਾਡੇ ਪਰਿਵਾਰਾਂ ਦੇ ਬੱਚੇ ਆ ਬਈ, ਮਜਬੂਰੀ ਬਸ ਉਹਨਾਂ ਨੂੰ ਸਾਡੇ ਸਾਹਮਣੇ ਆਉਣਾ ਪੈਂਦਾ। ਸਾਡੀ ਕਿਸੇ ਹਾਲਤ ਤੁਸੀਂ ਟਕਰਾਅ ਬਣਾਉਣਾ, ਸਾਨੂੰ ਮਜਬੂਰੀ ਹਾਲਤ ਇੱਕ ਦੂਜੇ ਨਾਲ ਭਿੜਨਾ ਪੈਂਦਾ।